ਤੁਹਾਨੂੰ ਇੱਕ ਸਪੈਸ਼ਲ ਦੁੱਧ ਬਣਾ ਕੇ ਦਿਖਾਉਂਦੇ ਆ, ਜਿਹੜਾ ਪੀਣ 'ਚ ਬਹੁਤ ਜ਼ਿਆਦਾ ਟੇਸਟੀ ਹੋਊਗਾ। ਇੱਕ ਚਮਚਾ ਪਾ ਕੇ ਹਲਕੀ ਹਲਕੀ ਉਹਦੀ ਖਿੱਲ ਬਣਾਉਣੀ ਆ। ਇੱਕ ਵਾਰ ਤੁਸੀਂ ਪੀ ਲਿਆ, ਮੁੜ ਕੇ ਕਹੋਗੇ ਵੀ ਹਾਂ ਯਾਰ, ਗੱਲਬਾਤ ਹੈ ਦੁੱਧ 'ਚ। ਦੇਖੋ, ਚੀਨੀ ਜੀ ਪਿਘਲ ਗਈ। ਥੋੜ੍ਹਾ ਜਿਹਾ ਲਾਲ ਜਿਹਾ ਹੋਣ ਦੇ ਦੇਣਾ, ਥੋੜ੍ਹਾ ਜਿਹਾ, ਬਾਹਲਾ ਨਹੀਂ, ਕਿਉਂਕਿ ਬਾਹਲਾ ਹੋ ਗਿਆ ਫਿਰ ਇਹਦਾ ਜਲ ਜਾਣਾ। ਇੱਕ ਵਾਰ ਪੀ ਲਿਆ ਜਾਂ ਤੁਸੀਂ, ਫਿਰ ਦੇਖਿਓ ਇਹਦਾ ਰਿਜ਼ਲਟ ਕਿੰਨਾ ਵਧੀਆ। ਮੈਨੂੰ ਲੱਗਦਾ ਜਲ ਗਿਆ ਜ਼ਿਆਦਾ। ਇਹਦਾ ਟੇਸਟ ਹੀ ਬਦਲ ਜਾਣਾ ਦੁੱਧ ਦਾ। ਇਹਨੂੰ 2 ਕੁ ਮਿੰਟ ਲਈ ਠੰਡਾ ਹੋਣ ਛੱਡ ਦਿਓ, ਕਿਉਂਕਿ ਜੇ ਆਪਾਂ ਇਹਦੇ ਹੁਣੇ ਦੁੱਧ ਪਾਤਾ ਤਾਂ ਇਹਨੇ ਫਟ ਜਾਣਾ। ਗਾਰੰਟੀ ਨਾਲ ਇਹੋ ਜਿਹਾ ਦੁੱਧ ਕਦੇ ਤੁਸੀਂ ਜ਼ਿੰਦਗੀ 'ਚ ਨਹੀਂ ਪੀਤਾ ਹੋਣਾ।
ਲਓ ਜੀ, ਖਿੱਲ ਵੀ ਬਣਨ ਲੱਗ ਗਈ। ਜੇ ਤੁਸੀਂ ਕਹਿੰਦੇ ਵੀ ਬੱਚੇ ਦੁੱਧ ਨਹੀਂ ਪੀਂਦੇ ਨਾ, ਇੱਕ ਵਾਰ ਇਸ ਤਰ੍ਹਾਂ ਦੁੱਧ ਬਣਾ ਕੇ ਪਿਲਾ ਕੇ ਦੇਖਿਓ। ਲਓ ਜੀ, ਇਹ 'ਚ ਦੁੱਧ ਪਾ ਲਿਓ, ਦੋ ਜਾਂ ਤਿੰਨ ਕੱਪ ਪਾ ਲਿਓ ਇੱਕ ਚਮਚੇ 'ਚ। ਇਹਨੂੰ ਉਬਾਲੀ ਚੱਲਣ ਦਿਓ। ਜਿਨ੍ਹਾਂ ਦੇ ਜਵਾਕ ਦੁੱਧ ਨਹੀਂ ਪੀਂਦੇ, ਇੱਕ ਵਾਰ ਇਸ ਤਰ੍ਹਾਂ ਬਣਾ ਕੇ ਪਿਲਾ ਕੇ ਦੇਖਿਓ ਬਾਈ, ਗੱਲਬਾਤ ਐਂਡ ਆ। ਨਾਲ ਦੀ ਨਾਲ ਚਮਚਾ ਘੁਮਾਈ ਜਾਣਾ ਇਹਦੇ ਵਿੱਚ। ਨਾਲ ਦੀ ਨਾਲ ਦੁੱਧ ਹਿਲਾਈ ਜਾਣਾ।
ਜਦੋਂ ਦੁੱਧ ਚੰਗੀ ਤਰ੍ਹਾਂ ਉਬਲ ਗਿਆ ਤਾਂ ਫਿਰ ਉਹਨੂੰ ਪੁਣ ਲੈਣਾ ਗੜਬੀ ਦੇ ਵਿੱਚ। ਦੁੱਧ ਨੂੰ ਪਾਣੀ ਦੇ ਵਿੱਚ ਠੰਡਾ ਕਰ ਲੈਣਾ। ਜਦੋਂ ਦੁੱਧ ਠੰਡਾ ਹੋ ਗਿਆ ਤਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਲੈਣਾ ਪੁਣ। ਇਹ ਦੁੱਧ ਤੁਸੀਂ ਬੱਚਿਆਂ ਨੂੰ ਬਣਾ ਕੇ ਪਿਲਾਉਂਦੇ ਹੋ, ਜਿਹੜਾ ਬੱਚੇ ਪੀਣਗੇ ਦੁੱਧ ਨੂੰ ਇਹਨੂੰ, ਉੱਪਰ ਜੀ ਦਿਮਾਗ ਤੇਜ਼ ਹੋਊਗਾ ਅਤੇ ਨਾਲੇ ਕਮਜ਼ੋਰੀ ਠੀਕ ਹੋਊਗੀ ਸਰੀਰ 'ਤੇ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਊਗੀ, ਕਬਜ਼ ਦੀ ਪ੍ਰੋਬਲਮ ਨਹੀਂ ਹੋਊਗੀ ਛੇਤੀ ਛੇਤੀ। ਆਹ ਹੈਗਾ ਪਾਊਡਰ, 1.5 ਚਮਚਾ ਇਹਦੇ ਵਿੱਚ ਪਾ ਦੇਣਾ, ਕੋਈ ਬੋਰਨਵੀਟਾ ਪਿਲਾਉਣ ਦੀ ਲੋੜ ਨਹੀਂ, ਕੋਈ ਕੁਛ ਪਿਲਾਉਣ ਦੀ ਲੋੜ ਨਹੀਂ। ਇਹਦੇ ਨਾਲ ਹੀ ਤੁਹਾਡਾ ਬੱਚਾ ਤੰਦਰੁਸਤ ਰਹੂਗਾ। ਇਹ ਪਾਊਡਰ ਬਣਾਉਣ ਲਈ ਆਪਾਂ ਲਹਿਦੀ ਵੀਡੀਓ ਬਣਾ ਦਾਂਗੇ। ਇਹ ਪਾਊਡਰ ਦੇ ਵਿੱਚ ਬਦਾਮ, ਕਾਜੂ, ਮਿਸ਼ਰੀ ਧਾਗੇ ਵਾਲੀ, ਇਲਾਇਚੀ, ਕਾਲੀਆਂ ਮਿਰਚਾਂ ਅਤੇ ਸੌਂਫ। ਲਓ ਜੀ, ਇਹ ਦੁੱਧ ਹੋ ਗਿਆ ਤਿਆਰ। ਇਹਨੂੰ ਰੱਖਾਂਗੇ ਆਪਾਂ ਫਰਿੱਜ ਦੇ ਵਿੱਚ। ਹੁਣ ਤੋਂ ਸਿਰਫ ਅੱਧੇ ਘੰਟੇ ਤੱਕ ਇਹਨੂੰ ਪੀਣਾ ਬਸ, ਫਿਰ ਦੇਖਿਓ ਰਿਜ਼ਲਟ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।